ਤੇ ਜਦੋਂ ਨੈੱਟ ਦਾ ਦੌਰ ਜਿਹਾ ਸ਼ੁਰੂ ਹੋਇਆ, ਉਦੋਂ ਮੈਂ ਵੈਦਰ ਦੀ ਸਰਚ ਕਰਨੀ ਸ਼ੁਰੂ ਕੀਤੀ ਸੀਗੀ। ਹੌਲੀ ਹੌਲੀ ਅੱਗੇ ਵੱਧਦੇ ਤੁਰੇ ਗਏ ਆ। ਫਿਰ ਸੋਚਿਆ ਵੀ ਲੋਕਾਂ ਤੱਕ ਵੀ ਜਿਹੜੀ ਮੌਸਮ ਦੀ ਜਾਣਕਾਰੀ ਲਿਜਾਈ ਜਾਵੇ, ਵੀ ਲੋਕਾਂ ਨੂੰ ਵੀ ਇਹ ਚੀਜ਼ ਦਾ ਫਾਇਦਾ ਹੋ ਸਕੇ। ਉਦੋਂ ਅ- ਅ- ਮਤਲਬ ਕਿ ਐਕਚੁਅਲ ਦੇ ਵਿੱਚ ਇਦਾਂ ਵਾਪਰਿਆ ਸੀਗਾ, ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਕਣਕਾਂ ਜੀਆਂ ਬੀਜਣ ਵੇਲੇ ਕਾਫੀ ਮੀਂਹ ਜੇ ਪੈ ਗਏ ਸੀਗੇ ਤੇ ਜਿਹੜਾ ਕਣਕ ਦੀ ਫਸਲ ਵੀ ਕਿਸਾਨਾਂ ਦੀ ਕਾਫੀ ਖਰਾਬ ਹੋਈ ਸੀ, ਬੀਜ ਜਿਹੜੇ ਮਹਿੰਗੇ ਮਹਿੰਗੇ ਭਾਅ ਦੇ ਬੀਜ ਜਿਹੜੇ ਖਰਾਬ ਹੋ ਗਏ ਸੀਗੇ। ਪਰ ਮੈਂ ਸਾਡੇ ਘਰਦਿਆਂ ਨੂੰ ਰੋਕਿਆ ਹੋਇਆ ਸੀਗਾ, ਨਵੰਬਰ ਦੋ ਹਜ਼ਾਰ ਸਤਾਰਾਂ ਦੀ ਗੱਲ ਆ, ਵੀ ਮੀਂਹ ਪਊਗਾ ਹਲੇ, ਤੁਸੀਂ ਵੀ ਨਾ ਕਣਕ ਬੀਜਿਓ। ਅਸੀਂ ਤਾਂ ਰੁਕ ਗਏ ਸੀਗੇ ਤੇ ਨਾਲ ਸਾਡੇ ਗਵਾਂਢੀਆਂ ਦੀ ਕਣਕ ਜਿਹੜੀ ਕਰੰਟ ਜ਼ਰੂਰ ਹੋ ਗਈ ਸੀਗੀ। ਤੇ ਉੱਥੇ ਜੀ ਗੱਲਾਂ ਕਰਦੇ ਗਏ ਤਾਂ ਸਾਡੇ ਗਵਾਂਢੀ ਕਹਿੰਦੇ ਵੀ ਤੁਸੀਂ ਬੀਜੀ ਨਹੀਂ ਸੀ ਕਣਕ, ਕਹਿੰਦੇ ਸਾਡੀ ਤਾਂ ਖਰਾਬ ਹੋ ਗਈ, ਅਸੀਂ ਤਾਂ ਦੁਬਾਰੇ ਬੀਜਦੇ ਹਾਂ। ਤਾਂ ਮੇਰੇ ਡੈਡੀ ਨੇ ਕਿਹਾ ਵੀ ਸਾਡੇ ਸਾਨੂੰ ਤਾਂ ਬਲਜਿੰਦਰ ਨੇ ਦੱਸਤਾ ਸੀ, ਅਸੀਂ ਤਾਂ ਬੀਜੀ ਨਹੀਂ ਸੀਗੀ ਤੇ ਵੀ ਸਾਡਾ ਤਾਂ ਹੁਣ ਨੁਕਸਾਨ ਹੋਣੋਂ ਬਚ ਗਿਆ ਤੇ ਇਹਦਾ ਕਰਕੇ ਅਸੀਂ ਖੜੇ ਰਹੇ ਹਾਂਗੇ, ਵੀ ਪਹਿਲਾਂ ਦੱਸਤਾ ਸੀ ਸਾਨੂੰ। ਉਹ ਸਾਡੇ ਗਵਾਂਢੀ ਕਹਿੰਦੇ ਭਰਾਵਾ ਸਾਨੂੰ ਵੀ ਦੱਸ ਦਿਆ ਕਰ ਪਹਿਲਾਂ, ਹਨਾ। ਤਾਂ ਫਿਰ ਸੋਚਿਆ ਵੀ ਆਪਾਂ ਲੋਕਾਂ ਤੱਕ ਪਹੁੰਚੀਏ, ਫਿਰ ਫੇਸਬੁੱਕ ਤੇ ਪੇਜ ਬਣਾਇਆ ਮੌਸਮ ਪੰਜਾਬ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤਾਂ ਹੌਲੀ ਹੌਲੀ ਅੱਗੇ ਆਪਾਂ ਵੱਧਦੇ ਗਏ ਫਿਰ।